ਕੀ ਹਾਲ ਆ ਸੱਜਣੋ, ਆਪਾਂ ਤੁਹਾਡੇ P B ਸੱਠ Wale. ਤੇ ਅੱਜ ਲੇਟ ਹੋ ਗਿਆ ਪੱਠੇ ਵੱਢਣ। ਜੰਡ ਵਾਲੇ ਗਏ ਸੀ ਆਪਣੇ ਚਾਚਾ ਤੇ ਬ੍ਰਦਰ ਹੋਰੀ ਘਾਹ ਕੱਢਣ ਝੋਨੇ ਚੋਂ, ਤੇ ਪੌਣੇ ਕੁ ਨੌ ਵਜੇ ਆਏ ਅੱਜ ਪੱਠੇ ਵੱਢਣ। ਦਸ ਕੁ ਵਜੇ, ਦਸ ਸਾਢੇ ਦਸ ਹੋਣ ਵਾਲੇ, ਦਸ ਵੀਹ ਹੋ ਗਏ ਤੇ ਪੱਠੇ ਤਕਰੀਬਨ ਵੱਢ ਚੁੱਕੇ ਆ ਤੇ ਢੋਣੇ ਆ ਬਸ। ਚਾਚਾ ਵੀ ਆਉਂਦਾ ਰੇਹ ਪਾ ਕੇ। ਤੁਹਾਨੂੰ ਦਿਖਾਉਂਦੇ ਅੱਜ ਆਪਾਂ ਜਵਾਰ ਦਾ ਤਜਰਬਾ। ਤੇ ਆਹ ਆਪਣੀ ਫੋਟ ਵਾਲੀ ਜਵਾਰ ਸੀ ਜਿਹੜੀ ਆ ਵਧੀ ਪਈ ਆ, ਪਹਿਲਾਂ ਪੂਰੀ ਡਿੱਗ ਚੁੱਕੀ ਸੀ ਜਿਹੜੀ ਝਕੇੜੇ ਨਾਲ ਮਸਾਂ ਵੱਢੀ ਸੀ, ਤੇ ਬਾਅਦ ਚ ਆਪਾਂ ਫੋਟ ਰੱਖ ਲਈ ਸੀ ਤੇ ਫੋਟ ਹੋ ਗਈ ਵਧੀਆ। ਤੇ ਇਹ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਦੂਜੀ ਕਿਹੜੀ ਬੀਜੀ ਸੀਗੀ। ਇੱਧਰ ਲੱਗ ਗਿਆ ਰਾ ਮਧਰਾ ਕਿਆਰਾ ਬੀਜਿਆ ਸੀ, ਕਿਹੜਾ ਮਧਰਾ ਕਿਆਰਾ ਸੀ ਇਹ ਬੀਜਿਆ ਸੀਗਾ ਸਾਰਾ, ਉਹ ਟਾਹਲੀਆਂ ਤੇ ਜਾ ਵੜਦਾ ਮਧਰਾ ਕਿਆਰਾ। ਤੇ ਦੇਖੋ ਇਹ ਪਹਿਲਾਂ ਹੀ ਪਚਵੰਜਾ ਸੌ ਦਾ ਬੀਜ ਪਾਇਆ ਸੀ। ਆਹ ਮਧਰਾ ਕਿਆਰਾ ਤੇ ਅੱਗੇ ਕਿੱਥੋਂ ਆ ਛੋਟੀ ਵੱਡੀ ਜਵਾਰ ਖਤਮ ਹੁੰਦੀ ਹੈ, ਇਦੋਂ ਅੱਗਾ ਪਿੱਛੇ ਪੌਣਾ ਕੁ ਕਿਆਰਾ, ਦੋਨੇ ਕਿਆਰੇ ਆਹ ਲੰਮੇ ਪਰਲੀ ਸਾਈਡ ਇਹ ਵੀ ਬੀਜੇ ਸੀਗੇ ਵਾਹ ਕੇ, ਤੇ ਆਹ ਬਾਅਦ ਵਿੱਚ ਵੱਢੀ ਸੀਗੀ ਆਪਾਂ। ਤੇ ਇਹ ਤਾਂ ਪਹਿਲਾਂ ਫੁੱਟ ਹੋ ਗਈ, ਵੇਖ ਲਓ ਬਾਅਦ ਚ ਵੱਢੀ ਸੀਗੀ, ਮਹੀਨਾ ਲੱਗ ਗਿਆ ਸੀਗਾ, ਮਹੀਨੇ ਤੋਂ ਮਤਲਬ ਵੀਹ ਪੱਚੀ ਕੁ ਦਿਨ ਲੱਗ ਗਏ ਸੀ ਵੱਢਣ ਦੇ ਇੰਨੀ ਕਿ ਆਹ ਟੋਟੇ ਨੂੰ ਦੋਨੇ ਕਿਆਰਿਆਂ ਦੇ ਨੂੰ। ਤੇ ਆਹ ਉਦੋਂ ਬੀਜਤੀ ਸੀ ਆਪਾਂ, ਤੇ ਇਹ ਤਾਂ ਹਲੇ ਛੋਟੀ ਛੋਟੀ ਖੜੀ ਆ, ਪਰਲੇ ਪਾਸੇ ਵੀ ਦਿਖਾਵਾਂਗੇ ਤੁਹਾਨੂੰ। ਤੇ ਆਹ ਦੇਖੋ ਫੋਟ ਵੱਧ ਗਈ ਹੈ ਪੂਰੀ ਮੀਂਹਾਂ ਦੇ ਨਾਲ। ਆਪਣੇ ਬੇਲੀ ਨੇ ਆਹ ਗਵਾਰੇ ਦਾ ਕਿਆਰੇ ਰੱਖ ਲਏ ਦੋ, ਕਹਿੰਦੇ ਗਵਾਰਾ ਨਹੀਂ ਵਾਹੁੰਦੇ। ਤੇ ਵੇਖੋ ਕੀ ਹਾਲ ਆ, ਇਹ ਬੀਜ ਲੈਂਦੇ ਝੋਨਾ ਨਾਲ ਹੀ ਉਹਦੇ ਪਰਲੇ ਦੋ ਕਿਆਰੇ ਵਾਹ ਕੇ ਬੀਜਿਆ ਸੀ ਗਵਾਰਾ, ਤੇ ਵਾਹ ਕੇ ਨਰਮਾ ਲਾਇਆ ਸੀ ਤੇ ਚਾਚਾ ਰੇਹ ਪਾਈ ਦਾ ਜਿਹੜੇ ਚ, ਤੇ ਆਹ ਵਾਹੇ ਨਹੀਂ ਸੀਗੇ। ਤੇ ਫਲੀਆਂ ਐਤਕੀ ਪਤਾ ਨਹੀਂ ਕੀ ਵਾ ਗਈ ਆ, ਆਹ ਦੇਖ ਲਓ ਕੋਈ ਦੋ ਚਾਰ ਫਲੀਆਂ, ਆਹ ਦੇਖ ਲਓ ਥੋੜ੍ਹੀਆਂ ਥੋੜ੍ਹੀਆਂ ਫਲੀਆਂ ਹੋਣ ਲੱਗੀਆਂ, ਜਮਾਂ ਸਾਰਾ ਕਿਰ ਗਿਆ ਆਪਣਾ ਗਵਾਰਾ। ਗਵਾਰੀ ਦੀ ਤਾਂ ਖੇਤੀ ਨਹੀਂ ਰਹੀ ਅੱਜ ਤੇ। ਝੋਨਾ ਬੀਜਿਆ ਹੁੰਦਾ ਆਹ ਕਿਆਰੇ ਵਾਹ ਕੇ ਤੇ ਵਧੀਆ ਹੋ ਜਾਣਾ ਸੀਗਾ ਵੀ ਆਪਣਾ ਵਧੀਆ ਹਰਾ ਖੜਾ ਝੋਨਾ ਮਾਰਦਾ ਹੁੰਦਾ ਫੋਟ, ਕਿ ਗਵਾਰਾ ਵਾਹ ਕੇ ਬੀਜਿਆ ਸੀ, ਰੇਹ ਬਣ ਗਈ ਸੀ ਗਵਾਰੇ ਦੀ, ਤੇ ਤਾਂ ਕਰਕੇ ਵਧੀਆ ਚੱਲੀ ਜਾਂਦਾ। ਗਵਾਰੀ ਦਾ ਵੀ ਕੋਈ ਹਾਲ ਨਹੀਂ ਗਾ ਐਤਕੀ, ਗਵਾਰੀ ਨੂੰ ਵੀ ਫਲ ਨਹੀਂ ਲੱਗਿਆ ਤੇ ਗਵਾਰੀ ਵਗੈਰਾ ਨੂੰ। ਤੇ ਝੋਨਾ ਠੀਕ ਹੈ, ਨਰਮਾ ਵੀ ਠੀਕ ਹੈ ਐਤਕੀ। ਝੋਨਾ ਬੀਜਿਆ ਹੁੰਦਾ ਆਹ ਦੋ ਕਿਆਰੇ ਲਾ ਵਾਹ ਕੇ ਗਵਾਰੀ ਵਾਲੇ, ਨਾਲੇ ਤਾਂ ਰੇਹ ਬਣੀ ਹੁੰਦੀ ਵਧੀਆ ਗਵਾਰੀ ਦੀ, ਤੇ ਨਾਲੇ ਝੋਨਾ ਵਧੀਆ ਹੋ ਜਾਂਦਾ। ਤੇ ਆਹ ਫੋਟ ਬਾਰੇ ਹੀ ਗੱਲ ਕਰ ਰਹੇ ਸੀ, ਆਹ ਬੀਜੀ ਅਸੀਂ ਪਚਵੰਜਾ ਸੌ ਦਾ ਬੀਜ ਪਾ ਕੇ, ਮੀਂਹ ਦੀ ਮਾਰ ਚ ਆ ਗਈ, ਹੋ ਸਕਦਾ ਤਾਂ ਕਰਕੇ ਫਰਕ ਪੈ ਗਿਆ ਹੋਵੇ। ਇੱਧਰ ਆਓ ਟੋਮੀ ਜਿੰਮੀ। ਤੇ ਆਹ ਕਿਹੜੀ ਫੋਟ ਰੱਖੀ ਸੀਗੀ, ਡਿੱਗੀ ਪਈ ਸੀ, ਟਾਂਗਲ ਜੀ ਬਣੀ, ਤੇ ਉਹ ਵਧੀਆ ਫੁੱਟੀ ਆ। ਵੇਖੋ ਦੁਬਾਰਾ ਫੋਟ ਵਧੀਆ ਕੀਤੀ ਆ, ਕਿੰਨੀ ਵਧੀਆ ਫੁੱਟੀ। ਥੱਲੇ ਚਾਹੇ ਉਹ ਗਲ ਗਏ ਤਣੇ ਜੇ, ਜਿਹੜੀ ਫੋਟ ਥੱਲੇ ਡਿੱਗੀ ਸੀ ਜਵਾਰ, ਬਹੁਤ ਔਖੇ ਹੋ ਕੇ ਵੱਢੀ ਸੀਗੀ, ਕਿਉਂਕਿ ਪਹਿਲਾਂ ਕਿਹੜਾ ਮੀਂਹ ਪਿਆ ਸੀ ਜੁਲਾਈ ਦੇ ਪਹਿਲੇ ਹਫ਼ਤੇ, ਤੇ ਉਹਦੇ 'ਚ ਮਾਰ ਹੇਠ ਆ ਗਈ ਸੀ, ਪਾਣੀ ਲਾਇਆ ਸੀਗਾ ਤੇ ਸਾਰੀ ਡਿੱਗ ਪਈ ਸੀ ਤੇ ਐਂ ਖਰਾਬ ਹੋ ਗਈ ਸੀ, ਥੱਲੇ ਮੁਸ਼ਕ ਮਾਰਨ ਲੱਗ ਗਿਆ ਸੀ। ਬਹੁਤ ਔਖੇ ਹੋ ਕੇ ਵੱਢੀ ਸੀ ਤੇ ਉਦੋਂ ਬਾਅਦ ਬਹੁਤ ਵਧੀਆ ਇਹ ਫੁੱਟੀ ਹੈ ਫੋਟ ਆਪਣੀ। ਤੇ ਇੱਧਰੋਂ ਕਿਹੜੀ ਆਪਾਂ ਬੀਜਿਆ ਸੀ ਤੇ ਉਹ ਦੇਖ ਲਓ ਘਾਹ ਤਾਂਦਲਾ ਹੋਇਆ ਪਿਆ, ਪਤਲੀ ਪਤਲੀ ਖੜੀ ਆ। ਤੇ ਇਹ ਆ ਪਹਿਲਾਂ ਆ ਬਾਅਦ ਵਿੱਚ ਵੱਢੀ ਸੀ ਤੇ ਉਹ ਪਹਿਲਾਂ ਬੀਜਤੀ ਸੀਗੀ ਆਪਾਂ, ਤੇ ਉਹ ਹਾਲੇ ਛੋਟੀ ਛੋਟੀ ਖੜੀ ਆ। ਤੇ ਆ ਦੇਖੋ ਕਿੱਡੀ ਕਿੱਡੀ ਹੋ ਗਈ, ਬਹੁਤ ਵੱਡੀ ਵੱਡੀ ਹੋ ਗਈ, ਸੱਤ ਅੱਠ ਫੁੱਟ ਕੱਦ ਕਰ ਕਰ ਗਈ, ਅੱਠ ਅੱਠ ਨੌ ਨੌ ਫੁੱਟ। ਆ ਦੋਨੇ, ਇੱਕ ਆਹ ਲੰਮਾ ਕਿਆਰਾ ਤੇ ਇੱਕ ਆਹ ਲੰਮਾ ਕਿਆਰਾ, ਇੱਥੋਂ ਤੀਕਰ ਵੀ ਬੀਜੇ ਸੀਗੇ ਆਪਾਂ ਵਾਹ ਕੇ। ਇੱਕ ਉਧਰ ਮਧਰਾ ਕਿਆਰਾ ਤੁਹਾਨੂੰ ਦਿਖਾਇਆ ਤੇ ਇੱਕ ਆਹ ਵਾਲਾ ਉਧਰ ਮਧਰਾ ਕਿਆਰਾ ਦਿਖਾਇਆ ਤੇ ਇੱਕ ਆਹ ਲੰਮੇ ਕਿਆਰੇ ਅੱਧੇ ਅੱਧੇ ਪੌਣੇ ਪੌਣੇ ਵਾਹ ਕੇ, ਮਤਲਬ ਕਿ ਉਹ ਸਾਹਮਣੇ ਕਿੱਥੇ ਤੀਕਰ ਦੀਵਾਰ ਦੀ ਪਰਲੇ ਪਾਸੇ ਉੱਥੇ ਤੀਕਰ ਆ ਜਾਂਦੇ ਕਿਆਰੇ ਆਪਣੇ। ਇਹ ਲੰਮੇ ਇੱਥੋਂ ਲੈ ਕੇ ਤੇ ਉੱਥੇ ਤੀਕਰ ਵੱਢੇ ਸੀਗੇ ਤੇ ਆਹ ਬੀਜਤੀ ਸੀਗੀ। ਤੇ ਵੇਖ ਲਓ ਛੋਟੀ ਛੋਟੀ ਖੜੀ ਹੈ, ਘਾਹ ਦੇ ਤਾਂਦਲਾ ਹੋ ਗਿਆ। ਤੇ ਆਹ ਫੁੱਟ ਫੁੱਟ ਵੀ ਆਈ ਸੀਗੀ ਤੇ ਆਹ ਵੱਢ ਵੀ ਦਿੱਤੀ ਆ ਇੰਨੀ। ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਆਪਾਂ ਫੋਟ ਰੱਖ ਲਿਆ ਕਰੀਏ, ਕਿਉਂਕਿ ਵਧੀਆ ਹੋ ਜਾਂਦੀ ਫੋਟ ਤੇ ਨਾਲੇ ਆਪਾਂ ਬੀਜ ਤੇ ਖਰਚਾ ਕਰਦੇ ਹਾਂ ਫੋਟ ਵਾਹ ਕੇ ਤੇ ਦੁਬਾਰਾ ਹੁੰਦੀ ਨਹੀਂ ਗੀ ਫੋਟ ਆ ਵੀ ਵਧੀਆ ਫੁੱਟੇ ਦੁਬਾਰਾ ਕਿੰਨੀ ਵਧੀਆ ਤੇ ਪਿੱਛੇ ਨਾਲ ਦੀ ਨਾਲ ਤਿਆਰ ਹੋ ਗਈ। ਟਾਮੀ ਜੰਮੀ ਨੂੰ ਵਾੜਤਾ ਆਪਾਂ ਟਰਾਲੀ 'ਚ, ਝਾਕਦੇ ਆ ਵੀ ਪਿੱਛੇ ਰਹਿ ਗਿਆ। ਆਹ ਬੈਠੇ ਆ ਨਿਆਰੇ ਲੈਂਦੇ ਆਂਦੇ। ਆ ਗਿਆ ਆ ਗਿਆ। ਆਪਾਂ ਮੋਟਰਸਾਈਕਲ ਤੇ ਚੱਲਾਂਗੇ। ਟੌਮੀ ਜਿੰਮੀ ਨੂੰ ਚੜ੍ਹਾਤਾ ਅੱਗੇ, ਸਾਹ ਚੜ੍ਹ ਗਿਆ, ਐ ਹੌਲੀ ਹੌਲੀ ਸਾਹ ਪੱਕ ਜੂਗਾ ਆਪਣਾ। ਟੌਮੀ ਨੂੰ ਥੱਲੇ ਤੋਰੀ ਆਏ ਸੀ, ਜਿੰਮੀ ਮੂਹਰੇ ਚੜ੍ਹ ਕੇ ਬਹਿ ਗਈ ਸੀ, ਆਪਣੇ ਮੋਟਰਸਾਈਕਲ ਦੇ ਅੱਗੇ ਬਹਿ ਗਈ ਸੀ। ਵੀਡੀਓ ਆਪਾਂ ਬਣਾਈ ਨਹੀਂ ਵੈਸੇ। ਝਾਕਦੇ ਆ ਉਕੜ ਕੇ ਉੱਤੇ ਵੀ ਕਿੱਧਰ ਗਿਆ। ਉੱਤੇ ਇੱਥੇ ਖੜੇ ਸੀ ਅਸੀਂ, ਦੇਖਦੇ ਆ ਕਿੱਧਰ ਆ ਗਏ। ਇੱਥੇ ਦੇਖਦੇ ਆ, ਇਹ ਮੋਟਰਸਾਈਕਲ ਤੇ ਆਈ ਜਾਂਦਾ, ਝੂਟੇ ਲੈਂਦੇ ਆ ਨੇ ਨਿਆਰੇ ਨਾਲ। ਟਾਮੀ ਝਾਕਦੇ ਆ ਪਿੱਛੇ। ਵਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਲਓ ਟੌਮੀ ਜਿੰਮੀ ਨੂੰ ਲਾਉਂਦੇ ਆ ਥੱਲੇ ਨੀਚੇ। ਆ ਜਾਓ, ਮਾਰੋ ਛਾਲਾਂ। ਕਿਹੜਾ ਪਹਿਲਾਂ ਮਾਰੂ? ਚਲੋ ਮਾਰੋ ਛਾਲ। ਚੱਲ ਟੌਮੀ, ਚੱਲ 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 ਚੱਲ। ਆਓ ਚੱਕ, ਤੂੰ ਵੀ ਆ ਜਾ ਜਿੰਮੀ, ਡਰਨਾ ਨਹੀਂ, ਮਾਰ ਛਾਲ।